ਅਜੀਬ ਜੀ ਕੀ ਨਾਮ ਆਪਣਾ ਜਸਪਾਲ ਸਿੰਘ ਜੀ ਗੜੇ ਪਿੰਡ ਆਇਆ ਤੇ ਪਿੰਡ ਆਪਣਾ ਸਾਹਵਾਲ ਆ ਇਹ ਜੀ ਇਹਨਾਂ ਨੇ ਸਾਬਣ ਹੋ ਚੁੱਕਾ ਹੈ ਅਸਲ ਵਿੱਚ ਬਹੁਤ ਬੜੀ ਪਾਣੀ ਬਹੁਤ ਆ ਚੁੱਕਾ ਹੈ ਪਾਣੀ ਬਸ ਪਿੰਡਾਂ ਦੇ ਨੇੜੇ ਹੀ ਆ ਰਿਸ਼ਤੇਦਾਰ ਦੇ ਦੂਜੇ ਆਪਣੇ ਘਰ ਛੱਡ ਕੇ ਪਰਿਵਾਰ ਜਿਹੜੇ ਉਹ ਸਾਰੇ ਬਾਰੇ ਜਾ ਰਹੇ ਆ ਉਹ ਕਿਉਂਕਿ 1000 ਰੁਪਏ ਹੀ ਆ ਇਸ ਦੇ ਦੌਰਾਨ ਦੇਖੋ ਇਹ 88 ਤੋਂ ਬਾਅਦ ਅੱਜ ਆ ਜਨਾਬ ਜਿਨ੍ਹਾਂ ਨੇ ਕੁਝ ਵਾਪਰਿਆ ਹੈ 88 ਤੋਂ ਬਾਅਦ ਕਿਸੇ ਨੇ ਧਿਆਨ ਨਹੀਂ ਦਿੱਤਾ ਸਰਕਾਰਾਂ ਥੰਨੇ ਥੰਨੇ ਲੀਆਂ ਹੁੰਦੀਆਂ ਜਾਂਦੀਆਂ ਰਹੀਆਂ ਅੱਜ ਜੇ ਸਰਕਾਰਾਂ ਧਿਆਨ ਦੇਣ ਤੇ ਫਿਰ ਇਹ ਇਨਾਂ ਨਾਥੀ ਹੋ ਸਕਦਾ ਲੱਖਾਂ ਰੁਪਏ ਲਾ ਕੇ ਲੋਕਾਂ ਨੇ ਕੋਠੀਆਂ ਪਾਈਆਂ ਬੱਚਿਆਂ ਨੂੰ ਪਰਿਵਾਰਾਂ ਨੂੰ ਪਾਲਣ ਵਾਸਤੇ ਤੇ ਅੱਜ ਉਹ ਸੜਕਾਂ ਦੇ ਧੱਕੇ ਖਾਂਦੇ ਪਿਆ ਕਿਉਂ ਖਾਂਦੇ ਪਿਆ ਸਿਰਫ ਨਕਾਮੀਆਂ ਸਰਕਾਰਾਂ ਦੀਆਂ ਸਰਕਾਰਾਂ ਚੰਗੀਆਂ ਹੋਣ ਤੇ ਕੋਈ ਪਹਿਲਾਂ ਸੋਚਿਆ ਹੋਵੇ ਕੋਈ ਡਰੇਨ ਦੀਆਂ ਸਫਾਈਆਂ ਹੋਣ ਦਰਾ ਤੇ ਬੰਨ ਮਜ਼ਬੂਤ ਹੋਣ ਤੇ ਬਿਲਕੁਲ ਕੋਈ ਕਿਸੇ ਨੂੰ ਨੁਕਸਾਨ ਨਾ ਹੋਵੇ ਤੇ ਆਪਣੇ ਬੱਚੇ ਲੈ ਕੇ ਲੋਕੀ ਪਰਿਵਾਰਾਂ ਸਮੇਤ ਆਪਣੇ ਇਲਾਕਿਆਂ 'ਚ ਬੈਠਣ ਆਪਣੇ ਪਰਿਵਾਰਾਂ 'ਚ ਤੇ ਸ਼ਹਿਰ ਵਾਸੀਆਂ ਨਾਲ ਲੱਗ ਕੇ ਰਹਿਣ ਜਿੱਦਾਂ ਸ਼ਹਿਰ ਵਾਸੀ ਵਸਦੇ ਨੇ ਪਿੰਡਾਂ ਦੇ ਵਿੱਚ ਆਂਦੇ ਤਾਰੋਵਾਰ ਬੜਾ ਕਰਾਇਆ ਪਰ ਕਰਾਇਆ ਕੀ ਕਰਾਇਆ ਕੀ ਅੱਜ ਦੇਖੋ ਕਿੰਨਾ ਨੁਕਸਾਨ ਹੈ ਕਿੰਨਾ ਡੰਗਰ ਪਾਕਿਸਤਾਨ ਨੂੰ ਰੁੜ ਗਿਆ ਹਜ਼ਾਰ ਹਜ਼ਾਰ ਦਾ ਗਰੁੱਪ ਬੰਜ ਪਸ਼ੂਆਂ ਦਾ ਜਾ ਰਿਹਾ ਉਹਦਾ ਦੋ ਸੌ ਕਰੋੜਾਈ ਪਰ ਨਹੀਂ ਸਰਕਾਰ ਕਿਸੇ ਦਿਨ ਨਹੀਂ ਬੱਸ ਕੋਈ ਗਲਾਸੇ ਸਾਰੇ ਦਿੰਦੇ ਆ ਪਰ ਗਲਾਸਿਆਂ ਦੇ ਮੁਤਾਬਕ ਸੰਗਤ ਨੂੰ ਕੁਝ ਨਹੀਂ ਮਿਲਦਾ ਇਹ ਸਾਡੀ ਠੱਕੇ ਥੋੜੀ ਸਾਡੀ ਸੰਗਤ ਖਾਂਦੀ ਫਿਰਦੀ ਆ 88 ਤੋਂ ਲੈ ਕੇ 37 ਸਾਲਾਂ ਬਾਅਦ ਅੱਜ ਫੇਰ ਉਹੀ ਹਾਲ ਹੈ ਪੰਜਾਬ ਸਰਕਾਰ ਕੋਲ ਕੋਈ ਹੱਲ ਨਹੀਂ ਹਲੋ ਮੇਰੇ ਕੋਲ ਕੀ ਕਰਨੀ ਗਏ ਨੇ ਇਹ ਇਹ ਆਫਤ ਦੇ ਮਤਾਬਕ ਕਿ 88 ਸਾਲਾਂ ਬਾਅਦ ਹੀ ਹਲਵ ਤੇ ਤਾਂ ਹੀ ਕਰੇ ਸਰਕਾਰ ਪਹਿਲਾਂ ਨੇ ਵੀ ਕੀਤੀ ਇਹ ਵੀ ਉਹ ਤਾਂ ਟੰਗ ਟਪਾਇਆ ਕਰ ਰਹੀ ਆ ਟੰਗ ਟਪਾਇਆ ਕਰ ਰਹੀ ਆ ਸਰਕਾਰ ਦੇਖੋ ਆ ਜਨਤਾ ਜਿਹੜੀ ਆ ਕਖਾਨ ਲੱਗਦਾ ਪੰਜਾਬ ਸਰਕਾਰ ਦੇ ਹੁਣ ਵੀ ਲੈਣ ਦੇ ਵੋਟਾਂ ਲਈ ਆ ਯਾਰ ਵੋਟਾਂ ਲੈਣ ਨੂੰ ਆਉਣਗੇ ਤੇ ਆ ਦੇਖ ਲੋ ਜਿਹੜੇ ਜਨਤਾ ਜਿਹੜੇ ਸਿਆਣੀ ਆ ਉਹ ਵੋਟਾਂ ਨਹੀਂ ਪਾਉਣ ਲੱਗੀ ਵੋਟਾਂ ਦੇ ਲੈ ਜੇ ਵੋਟਾਂ ਸਰਕਾਰ ਨੇ ਲੈਣੀਆਂ ਆ ਤਾਂ ਲੋਕਾਂ ਨੇ ਹੱਟ ਕਰਨਾ ਆ ਜਾ ਉਹਨੇ ਫੰਡ ਮੰਗਾਇਆ ਸੀ ਸਾਡਾ ਤੋਂ ਬੰਦਾ ਹਾਂਜੀ ਤੋਰਾ ਕਰਨਾ ਜਿਹਦਾ ਪਿੰਡਾਂ ਨਾਲ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਨੂੰ ਵਾਸਤੇ ਲੋਕੀ ਚੁੰਡਦੇ ਕਿ ਉਹਨੂੰ ਮੰਨਦੇ ਸਰਕਾਰ ਬਣਾਉਂਦੇ ਕਿਉਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਨਗੇ ਸਰਕਾਰ ਤੇ ਤਾਂ ਹੀ ਬਣਾਈਂਦੀ ਹੈ ਜੇ ਸਰਕਾਰ ਨੇ ਸੁਣਨਾ ਨਹੀਂ ਫਿਰ ਤਾਂ ਆਮ ਜਨਤਾ ਤਰੀ ਫਿਰ ਜਿੱਦਾ ਸੜਕਾਂ ਵੇਦਾਈਆਂ ਨਹੀਂ ਬਹੁਤ ਸਮਾਂ ਮੁੱਖ ਲੋਕ ਮੰਤਰੀ ਸਾਹਮਣੇ ਕੁਝ ਕਹਿਣਾ ਬਹੁਤ ਇੱਥੇ ਹੈਲੀਕਾਪਟਰ ਦੇਖ ਕੇ ਚਲੇਗੇ ਵੀ ਚਲੋ ਹੈਲੀਕਾਪਟਰ ਹੁਣ ਹੁਣ ਦਿੱਤਾ ਉਹਨਾਂ ਦੀ ਮਿਹਰਬਾਨੀ ਆ ਪਿਛਲੀ ਸਰਕਾਰ ਨੇ ਇਦਾਂ ਕੀਤਾ ਨਹੀਂ ਇਹ ਦੀ ਜੂਰ ਉਹਦੀ ਮਿਹਰਬਾਨੀ ਆ ਚਲੋ ਆਪ ਕਾਰ ਚੱਲ ਗਿਆ ਪਰ ਕਾਰ ਦੀ ਜਾਣ ਦਾ ਮਤਲਬ ਆਪ ਹੀ ਸੰਗਤ ਦੇ ਨਾਲ ਜਿਹੜਾ ਉਹ ਸਾਰਾ ਬਣਨਾ ਚਾਹੀਦਾ